ਦੁੱਧੂ ਦੁੱਧੂ ਆ ਲੈ, ਸ਼ਾਬਾਸ਼। ਚੱਲ ਵੀ ਚੱਲ ਚੱਲ, ਖਿੱਚ ਲਾ। ਉਧਰ ਦੀ ਹੋ ਕੇ ਨਾ ਉਹਨੂੰ ਪਿਛਾਂ ਧੱਕ ਕੇ ਰੱਖ ਮਾੜਾ ਜਿਹਾ, ਪੰਗੇ ਲੈਂਦਾ। ਧੌਣ ਸਿੱਧੀ ਕਰਿਆ ਕਰ ਯਾਰ, ਐ ਨਾ ਕਰਿਆ ਕਰ, ਇੱਥੇ ਰੱਖ ਧੌਣ ਇੱਥੇ। ਇਹ ਸਾਡਾ ਬਾਨੋ ਪੀਂਦਾ ਦੁੱਧ, ਤੇ ਤੂੰ ਪਿੱਛੋਂ ਭਲਾ ਚੋਲਾ ਬਾਲਟੀ ਲਿਆ ਕੇ ਨਾਲ ਦੀ ਨਾਲ ਹੈਂ।
ਚੋ ਲੈਨੇ, ਕੋਈ ਚੱਕਰ ਨਹੀਂ।
ਤਾਂ ਥੱਲੇ ਬਹਾਨਾ ਵਿਖਾ, ਵਧੀਆ ਖਲੋਤੀ ਬਹਿ ਕੇ ਵਿਖਾ, ਥੱਲੇ ਪਿਛਲੇ ਪਿਛਲੇ ਬੰਨੇ ਵਿਖਾ ਦੇ। ਐ ਫਾਰਸੀ ਹੋ
ਇੱਧਰ ਵੇਖੋ ਜੀ ਸਾਡੇ ਬਹਾਨੇ ਦਾ ਬਹਾਨਾ।
ਹਾਂ, ਚੱਲ ਬਸ, ਜ਼ਿਆਦਾ ਨਾ ਵਿਖਾ ਦੀ, ਪਸਮ ਕੀ ਪਸਮ ਕਹਿਣਾ ਹੋਣੇ ਉਹਨੇ ਹੈਂ। ਇਹ ਮੇਰਾ ਬਾਨੂ ਏ, ਇਹ ਨਾ ਇੱਕ ਵਾਸ ਦੇ ਵਿੱਚ ਜੋਸ਼ ਬੁੱਲ ਏ, ਉਹਦੀ ਧੀ ਏ, ਤੇ ਇਹਦੀ ਮਾਂ ਹੈਗੀ ਆਪਣੀ ਬੁਲਬੁਲ, ਤੇ ਇਹਦੀ ਭੈਣ ਹੈਗੀ ਬਰਕਤ। ਬਰਕਤ ਦੀਆਂ ਬਹੁਤ ਵੀਡੀਓ ਤੁਸੀਂ ਵੇਖੀਆਂ, ਤੇ ਜਿਹਨੇ ਨਹੀਂ ਵੇਖੀਆਂ ਉਹ ਕਰਕੇ ਸਬਸਕ੍ਰਾਈਬ ਤੇ ਸਾਰੀਆਂ ਪੁਰਾਣੀਆਂ ਵੀਡੀਓ ਕੱਢ ਕੇ ਵੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਬਰਕਤ ਬਾਰੇ ਵੀ, ਉਹ ਵੀ ਬਹੁਤ ਸਿਆਣੀ। ਆ ਸ਼ੇਰੂ ਨੂੰ ਧੱਕ ਮਾੜਾ ਪਿਛਾਂ, ਪੰਗੇ ਲੈਂਦਾ, ਧੱਕ ਲਾ ਇੱਥੋਂ, ਧੱਕ ਲਾ, ਧੱਕ ਲਾ, ਧੱਕ ਲਾ ਇੱਥੇ, ਉਹ ਨਾ ਚੁੱਕ ਦਵੇ ਤੈਨੂੰ। ਤੇ ਆਪਾਂ ਆਪਾਂ ਮਸ਼ੀਨ ਤੇ ਚਵਾਈ ਕਰਦੇ ਆ।
ਆਪਾਂ ਇਹਨੂੰ ਚੱਕ ਕੇ ਰੱਖ ਲੈ।
ਜਿੰਮੀ ਨਾ ਕੀ ਰੌਲਾ ਪਾਇਆ ਤੂੰ? ਮਸ਼ੀਨ ਤੇ ਕਰਦੇ ਆ ਆਪਾਂ ਚਵਾਈ, ਤੇ ਦੁੱਧ ਆਪਾਂ ਇਦਾਂ ਪਿਆ ਦਿੰਦੇ। ਧੱਕ ਨੀ ਸ਼ੇਰੂ ਨੂੰ ਧੱਕ ਪਿੱਛੇ, ਕੰਜਰ ਪੰਗੇ ਲੈਂਦੇ। ਆਪਾਂ ਨਿੱਪਲ ਨਾਲ ਹੀ ਦੁੱਧ ਪਿਆਇਆ, ਅੱਗੇ ਬਰਕਤ ਨੂੰ ਵੀ ਨਿੱਪਲ ਨਾਲ ਪਿਆਉਂਦੇ ਰਹੇ ਆ, ਤੇ ਇਹਨੂੰ ਵੀ ਨਿੱਪਲ ਨਾਲ ਹੀ ਚੱਲਦਾ। ਤੇ ਦੱਸਿਓ ਤੁਹਾਨੂੰ ਸਾਡੀ ਬਾਨੋ ਕਿਵੇਂ ਦੀ ਲੱਗੀ, ਤੇ ਕਰਿਓ ਚੰਗੇ ਚੰਗੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਆਪਦੇ ਵਰਗੇ, ਤੇ ਲਾ ਦਿਓ ਸਿਰਾ ਵੀਡੀਓ ਦਾ, ਕਰ ਦਿਓ ਲਾਈਕ ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਰੂ ਨੂੰ ਧੱਕ, ਸ਼ੇਰੂ ਸ਼ੇਅਰ ਕਰੀ ਜਾਂਦਾ, ਮਗਰੋਂ ਕੱਟੀ ਚੁੰਘੀ ਜਾਂਦਾ, ਆਪਾਂ ਇੱਧਰੋਂ ਦੁੱਧ ਪਿਆਈ ਨੇ, ਉੱਧਰੋਂ ਚੁੰਘੀ ਜਾਂਦਾ। ਗੁਰਬਾ ਇੱਧਰਲਾ ਦੁੱਧ ਉਹਨੇ ਚੁੰਘ ਜਾਣਾ ਮੁੜ ਕੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ। ਤੇ ਠੰਡ ਆ ਗਈ ਹੈ ਬਹੁਤ, ਤੇ ਆਪਾਂ ਇਹਨਾਂ ਦਾ ਕਮਰਾ ਬਣਾਇਆ ਪਰਾਲੀ ਲਾ ਕੇ। ਆ ਮਾੜੀ ਜਿਹੀ ਕੰਧ ਵਿਖਾ ਕਮਰੇ ਦੀ, ਆਵੇ ਹਾਂ, ਗੱਠਾਂ ਲਾ ਕੇ ਨਾ ਆਪਾਂ ਇਹਨਾਂ ਦਾ ਕਮਰਾ ਬਣਾਇਆ, ਤੇ ਵਧੀਆ ਇੱਥੇ ਨਿੱਘ ਰਹਿੰਦੀ ਪੂਰੀ, ਥੱਲੇ ਸੁੱਕ ਸੱਕ ਪਾ ਦਈਦੀ ਆ, ਵਧੀਆ ਨਜ਼ਾਰੇ ਲੈਂਦੇ ਨੇ। ਤੇ ਠੰਡ ਕਾਫੀ ਆ ਹੁਣ, ਟੋਪੀਆਂ ਟਾਪੀਆਂ ਕੱਢ ਲਓ ਤੁਸੀਂ, ਅਸੀਂ ਤਾਂ ਕੱਢ ਲਈਆਂ ਨੇ। ਤੇ ਇਹਨਾਂ ਥੱਲੇ ਥਾਂ ਹੁਣ ਸੁੱਕਾ ਰੱਖੀਦਾ ਪੂਰਾ ਵਧੀਆ। ਤੇ ਪਰਾਲੀ ਪਰੂਲੀ ਹੁਣ ਫਿਰ ਇੱਕ ਨਾ ਸ਼ਾਮ ਨੂੰ ਜਿਹੜਾ ਗਿੱਲਾ ਹੁੰਦਾ ਕੱਢ ਕੇ, ਸ਼ਾਮ ਨੂੰ ਜਿਹੜਾ ਗਿੱਲਾ ਹੁੰਦਾ ਉਹ ਕੱਢ ਕੇ ਸਮਾਨ ਸਾਰਾ ਫਿਰ ਥੱਲੇ ਪਰਾਲੀ ਖਿਲਾਰ ਦਈਦੀ ਆ। ਹੁਣ ਇੱਕ ਵਾਰ ਫਿਰ ਦੁੱਧ ਪਿਆ ਤਾਂ ਹੁਣ ਇੱਕ ਵਾਰ ਫਿਰ ਆਪਾਂ ਸਫਾਈ ਕਰਕੇ ਤੇ ਫਿਰ ਥਾਂ ਥੱਲੇ ਸੁੱਕਾ ਕਰ ਦੇਣਾ। ਇਹਨਾਂ ਲੈਣੇ ਨਜ਼ਾਰੇ, ਦੁੱਧ ਪੀ ਲਿਆ, ਹੁਣ ਬਸ ਫੀਡ ਵੀ ਆਪਾਂ ਛੇਤੀ ਸ਼ੁਰੂ ਕਰ ਦੇਣੀ ਇਹਨਾਂ ਨੂੰ। ਠੀਕ ਆ ਜੀ, ਧੰਨਵਾਦ ਸਾਰੇ ਦੋਸਤਾਂ ਦਾ, ਕਰਿਓ ਸਪੋਰਟ ਚੈਨਲ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।